ਮੇਰਾ ਅੰਜਲਜੀ ਸਿੰਘ ਜੀ ਫੌਨ ਖਾਤੇ ਇਹ ਪੁਰਾਣੀ ਲਗਾਉਣਾ ਦਾ ਮਿੱਟੀ ਦੇ ਟਰਾਲੀਆਂ ਨੂੰ ਛੜਕਦੇ ਖਿਲਾ ਰਹੇ ਹਾਂ ਲੈਨਸ ਤੇ ਉਹ ਗੱਡੀ ਤੇਜ਼ ਆ ਰਹੀ ਸੀ ਉਧਰੋਂ ਫੋਨ ਨੂੰ ਆਖਿਆ ਸਲੋ ਕਰ ਲੈ ਅੱਗੇ ਟਰਾਲੀਆਂ ਘੋਟੀਆਂ ਨੇ ਤੇ ਗੋਲੀ ਟੜੇ ਚੰਗੀ ਤੇ ਲੱਗੀ ਹੈ ਪੈਰ ਤੇ ਪੈਰ ਤੇ ਹਾਂ ਜੀ ਜੀ ਟਰਾਟੀ ਦੇ ਬਾਰੇ ਹਾਂ ਜੀ ਦੇਤੀ ਕੋਸ਼ਿਸ਼ ਕੋਸ਼ ਲੋਕੀ ਤਾਂ ਉਹ ਦੇ ਕਿ ਤਾ ਗਿਆ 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 ਉਹ ਉਸਨੇ ਆਪਣੀ ਕਾਰਵਾਈ ਕਰ ਲਈ ਪੂਰੀ ਉਹਨਾਂ ਨੇ ਧਿਆਨ ਲਾ ਲਿਆ ਉਹਨਾਂ ਨੇ ਮਿੱਟੀ ਕਾਰੇ ਵਾਸਤੇ ਪਾੜ ਰਹੇ ਮਿੱਟੀ ਸੇਵਾ ਵਾਸਤੇ ਜੀ ਸੇਵਾ ਵਿੱਚ ਜਾਣੀ ਪਵੇਗੀ ਹਰਦੀਓ ਆਓ ਹਾਂ ਜਾਂਦੇ ਕੋਈ ਨੰਬਰ ਜਾਂ ਕੋਈ ਤੁਹਾਨੂੰ ਜਾਣ ਹੋਵੇ ਕਿ ਪਛਾਣ ਹੈ ਨਹੀਂ ਪਛਾਣ ਨਹੀਂ ਹੈ ਜੀ ਹਾਂ ਸਭ ਨਹੀਂ ਨਹੀਂ ਜੀ ਨਹੀਂ ਇਹਦਾ ਇਹਦਾ ਕੋਈ ਗਵਨ ਨਹੀਂ ਲਖਵੀਰ ਸਿੰਘ ਜੀ ਸਰਪੰਚ ਸਰਪੰਚ ਫਤੂਟੇਗਾ ਹਾਂ ਜੀ ਫਤੂਟੇਗੇ ਕਾ ਜੀ ਇੱਥੇ ਮਿੱਟੀ ਸੁਲਤਾਨਪੁਰ ਬਾਉਪੁਰ ਜਾਣੀ ਸੀ 20 ਕੁਟਾਲੀਆਂ ਲੱਗੀਆਂ ਸੀ ਅਸੀਂ ਪਰੇ ਦੂਰ ਬੈਠੇ ਸੀ ਤੇ ਜਦੋਂ ਅਸੀਂ ਗੋਲੀ ਦਾ ਖਰਾਬ ਸੁਣਿਆ ਅਸੀਂ ਭੱਜ ਕੇ ਆਏ ਆ ਤੇ ਫਿਰ ਉਹ ਜਨ ਸਾਡੀ ਉਹ ਗੱਡੀ ਨਿਕਲ ਗਈ ਚਾਰ ਫਾਇਰ ਤਿੰਨ ਚਾਰ ਫਾਇਰ ਕੱਢੇ ਰਹੇ ਕੋਈ ਬੰਦਾ ਪਿੰਟ ਦਾ ਸੀਗਾ ਜਾਂ ਕੋਈ ਲਾਂਬਲਾ ਸੀਗਾ ਨਹੀਂ ਵੀ ਉਹ ਲਾਂਬਦਾ ਹੀ ਸੀ ਕੋਈ ਪਛਾਣ ਉਹਦੀ ਮਾੜੀ ਮੋਟੀ ਨਹੀਂ ਪਛਾਣ ਨਹੀਂ ਦੀ ਗੱਡੀ ਦਾ ਨੰਬਰ ਨੋਟ ਹੋ ਗਿਆ ਉਸੇ ਕੇ ਪਛਾਣ ਨਹੀਂ ਹੋਈ ਤੇ ਪੁਲਿਸ ਨੂੰ ਜੀ ਇਤਲਾਹ ਦਿੱਤੀ ਪੁਲਿਸ ਨੂੰ ਇਤਲਾਹ ਉਸੇ ਵੇਲੇ ਐਫਐਸਐਸ ਨੂੰ ਫੋਨ ਕਰਤਾ ਸੀ ਮੈਂ ਵੀ ਉੱਤੇ ਟਾਈਮ ਓਕੇ ਤੇ ਆ ਗਈ ਓਕੇ ਤੇ ਥੋੜੀ ਦੇਰ ਬਾਅਦ ਜੀ ਮੇਰਾ ਨਾਮ ਲੱਤਾ ਸਿੰਘ ਹੈ ਜੀ ਮੇਰਾ ਬੇਟਾ ਗਿਆ ਹੀ ਸੇਵਾ ਤੇ ਉੱਥੇ ਦਿੱਤੋਂ ਭੰਨਵਾਤੇ ਜਿਹਦੇ ਤੋਂ ਸੁਲਤਾਨਪੁਰ ਜਾਂਦੀ ਸੀ ਤੇ ਉੱਥੇ ਟਰਾਲੀਆਂ ਲੱਗੀਆਂ ਵਾਵਾ ਤੇ ਛਲਕ ਕੇ ਹਟਾਂਦਾ ਸੀ ਜਿਵੇਂ ਹੌਰੀ ਚੱਲੋ ਛਲਕੋ ਵਗਦੀ ਵਾਵਾ ਇਹਨੇ ਇਹ ਨਹੀਂ ਕਿ ਗੱਲ ਕਹੀ ਬਸ ਜਿਹੜਾ ਹੌਰੀ ਚ ਲਾ ਬਸ ਉਹ ਤੇਨੂੰ ਗੋਲੀ ਮਾਰ ਦਿੱਤੀਆਂ ਕਰਕੇ ਉੱਥੇ ਹੋ ਰਿਹਾ ਉਹਨੇ ਪਹਿਲਾਂ ਗੱਡੀ ਖਲਾੜ ਕੇ ਤੇ ਆਣ ਤੇ ਚਾਰ ਫਾਇਰ ਕੀਤਾ ਚਾਰ ਗੋਲੀਆਂ ਮਾਰੀਆਂ ਕਿ ਨਾਮ ਹੈ ਬੇਟੇ ਦਾ ਜਗਜੀਤ ਸਿੰਘ ਕਿੰਨੀ ਕੋਮਰੇ ਉਹ ਰੋਰੀ ਇਸ ਕਿ ਨੇ 33 32 ਸਾਲ 32 ਸਾਲ ਤੇ ਜਿੱਦਾਂ ਤੁਹਾਨੂੰ ਲੱਗ ਕੇ ਤੇ ਕੋਈ ਸ਼ੱਕਿਆ ਜਾਂ ਕੋਈ ਪੁਰਾਣੀ ਨਾਜ਼ ਜਾਂ ਕੋਈ ਸਾਡੇ ਅੰਦਰ ਕੋਈ ਵੈਸੇ ਹੀ ਮਗਾ ਅਣਖਾਤਾ ਹੀ ਬੰਦਾ ਵਾ ਕੋਈ ਜੱਜ ਕੋਈ ਸਤ ਨਹੀਂ ਨਾ ਬਕੇ ਇਹਨਾਂ ਬੈਰ ਉਹ ਕੋਈ ਨਹੀਂ ਹੋਜੀ ਗੱਲ ਕੋਈ ਹੈ ਨਹੀਂ ਤੁਸੀਂ ਕੀ ਮੰਗ ਕਰਦੇ ਹੋ ਹੁਣ ਪੁਲਿਸ ਪ੍ਰਸ਼ਾਸਨ ਤੋਂ ਅਰੇ ਤੇ ਮੈਂ ਮੰਗ ਕਰਨਾ ਕਿ ਸਾਡੇ ਨੂੰ ਇਨਸਾਫ ਹੋਣਾ ਚਾਹੀਦਾ ਸੀ ਲੋਕੀ ਕਹਿ ਆਉਂਦੇ ਆ ਹਾਂ ਇਨਸਾਫ ਹੋਣਾ ਚਾਹੀਦਾ ਸਾਰਾ ਪਿੰਡ ਨਾਲ ਸੀ ਕੋਈ ਇਹੋ ਜਿਹੀ ਗੱਲ ਨਹੀਂ ਕੋਈ ਗਾਲ ਨਹੀਂ ਕੋਈ ਕੱਢੀ ਕੁਛ ਨਹੀਂ ਹੋਇਆ ਤੇ ਜਾਣ ਕੇ ਉਹਨੇ ਆਉਂਦਾ ਸਾ ਗੋਲੀ ਮਾਰ ਦਿੱਤੀ। ਕੀ ਕਹਤੇ ਹੋ ਭਈਆ? ਇਹ ਜੀ ਅਸੀਂ ਆ ਸਾਡੇ ਪਿੰਡ ਦਾ ਕਾਲਣਾ ਲੱਗਦਾ ਆ। ਕਾਲਣੇ 'ਚ ਅਸੀਂ ਹੜਪੀੜਤਾ ਦੀ ਸਰਤਾਲਪੁਰ ਲੋਧੀ ਕਬੀਰਪੁਰ ਮਿੱਟੀ ਦੀ ਸੇਵਾ ਚੱਲ ਰਹੀ ਹੈ। ਅਸੀਂ ਕੱਲ ਵੀ ਗਏ ਸੀ ਲੈ ਕੇ ਤੇ ਅੱਜ ਵੀ ਅਸੀਂ ਇੱਥੋਂ ਭਰ ਰਹੇ ਸੀ ਮਿੱਟੀ। ਤੇ ਇਹ ਵੀਰ ਆਪਣਾ ਟਰਾਲੀਆਂ ਨਾ ਜਿੱਦਾਂ ਉਥੋਂ ਕੱਚੇ ਥਾਂ ਤੋਂ ਰੋਡ ਤੇ ਉੱਤੇ ਖੜੀਆਂ ਕਰ ਰਹੇ ਸੀ। ਤੇ ਉੱਥੇ ਲੈਨ ਚ ਟਰਾਲੀਆਂ ਲਵਾ ਰਿਆ ਸੀ ਇਧਰੋਂ ਇਹ ਪੰਜ ਚ ਗੱਡੀ ਪੀਵੀ 09 एक्यू 11 13 ਇਹ ਗੱਡੀ ਉਧਰੋਂ ਇਧਰੋਂ ਆਪਣੇ ਪਿੰਡ ਵੱਲੋਂ ਜਾ ਰਹੀ ਸੀ ਬਹੁਤ ਤੇਜ਼ ਇਹਨੇ ਵੀਰ ਨੇ ਉਹਨੂੰ ਹੱਥ ਦਿੱਤਾ ਵੀ ਭਾਜੀ ਥੋੜੀ ਜੀ ਸਲੋ ਚੱਲੋ ਤੇ ਅੱਗੇ ਟਰਾਲੀਆਂ ਨਿਕਲਣੀਆਂ ਕੋਈ ਨੁਕਸਾਨ ਨਾ ਹੋ ਜੇ ਉਹ ਭਾਜੀ ਹਣੀ ਅੱਗੋਂ ਗਾਲਾਂ ਗੋਲਾ ਕੱਟਣ ਲੱਗੇ ਇਹਨਾਂ ਨੂੰ ਤੇ ਇਹ ਉੱਥੇ ਲੱਗੇ ਜਾ ਕੇ ਤੁਰ ਗਏ ਵੀ ਭਾਜੀ ਗਾਲਾਂ ਕਿਹੜੀ ਗੱਲ ਤੋਂ ਕੱਢ ਰਹੇ ਹੋ ਤੇ ਉਹਨਾਂ ਨੇ ਪੁੱਛਿਆ ਨਹੀਂ ਦੱਸਿਆ ਨਹੀਂ ਆਪਣਾ ਕੱਢਿਆ ਕਿਸਤਲ ਤੇ ਫੈਰ ਕੱਢਦੇ ਪਹਿਲਾ ਫੈਰ ਜਿਹੜਾ ਮਿਸ ਹੋ ਗਿਆ ਰੱਬ ਨੇ ਗੁਰੂ ਰਾਮਦਾਸ ਨੇ ਕਿਰਪਾ ਕੀਤੀ ਬਚਾਅ ਹੋ ਗਿਆ ਦੂਜਾ ਫੈਰ ਫਿਰ ਇਹਦੇ ਪੈਰ ਤੇ ਲੱਗ ਗਿਆ ਗਿੱਟੇ ਤੋਂ ਅੱਗੋਂ ਦੀ ਲੱਗ ਕੇ ਪਿੱਛੇ ਨਿਕਲ ਗਿਆ ਤੇ ਜਾਨ ਬਚਾਉਣ ਵਾਸਤੇ ਪਿੱਛੇ ਟਰਾਲੀ ਦੇ ਪਿੱਛੇ ਭੱਜਿਆ ਚਲੋ ਇੰਨਾ ਬਚਾਅ ਹੋ ਗਿਆ ਵੀ ਕਿਤੇ ਉੱਪਰ ਸਰੀਰ ਦੇ ਛਾਤੀ ਦੇ ਜਾਂ ਦਿਲ 'ਚ ਨਹੀਂ ਲੱਗੀ ਥੱਲੇ ਪੈਰ 'ਚ ਲੱਗੀ ਗੋਲੀ ਇਹ ਜਿਨ੍ਹਾਂ ਤੇ ਗੋਲੀ ਲੱਗੀ ਕੀ ਲੱਗਦੀ ਹੈ ਸਾਡੇ ਸਾਡੇ ਗਵੰਦੀ ਨੇ ਭੜਾਈ ਲੱਗਦਾ ਇਸ ਬੰਦੇ ਨੇ ਟਾਣਾ ਫਤੂ ਦੇ ਨਾਲ ਜੇ ਇਤਰਾ ਦਿੱਤੀ ਮੌਕੇ ਤੇ ਕੋਈ ਪੁਲਿਸ ਆਈ ਹਾਂਜੀ ਮੌਕੇ ਤੇ ਪਾ ਆਏ ਹੀ ਆਪਣੇ ਮੁਲਾਜ਼ਮ ਉਹ ਬਿਆਨ ਵਗੈਰਾ ਲੈ ਕੇ ਤੇ ਉਧਰ ਮੌਕਾ ਦੇਖਣ ਗਏ ਆ ਤੇ ਹੁਣ ਤੁਸੀਂ ਹਸਪੀਟਲ ਜਾਈ ਆ ਤੇ ਇਹਨਾਂ ਨੇ ਹਸਪੀਟਲਾਂ ਨੇ ਆਪਣੀ ਕਾਰਵਾਈ ਕਰਕੇ ਤੁਹਾਨੂੰ ਰੈਫਰ ਕੀਤਾ ਜਾਂ ਇੱਥੇ ਕੋਈ ਇਲਾਜ ਨਹੀਂ ਸਾਨੂੰ ਇਹਨਾਂ ਨੇ ਇਥੋਂ ਆਪਣਾ ਟ੍ਰੀਟਮੈਂਟ ਕੀਤਾ ਫਰਸਟ ਏਡ ਦਿੱਤੀ ਉਹਨਾਂ ਨੇ ਪਟੀਆਂ ਵਗੈਰਾ ਕਰਤੀਆਂ ਵਾ ਤੇ ਹੁਣ ਅਸੀਂ ਸਿਵਲ ਹਸਪਤਾਲ ਤੋਂ ਪੁਰਧਲਾ ਲੈ ਕੇ ਇਹਨਾਂ ਨੇ ਰੈਫਰ ਕੀਤਾ ਉੱਥੇ ਜਿਹੜੇ ਹੱਡੀਆਂ ਦੇ ਡਾਕਟਰ ਸਾਹਿਬ ਆ ਉਹਨਾਂ ਨੂੰ ਦਿਖਾਉਣ ਵਾਸਤੇ ਉੱਥੇ ਪੂਰਾ ਆਪ ਨੂੰ ਪਤਾ ਲੱਗ ਜੂਗਾ ਵੀ ਪੈਰ ਤੇ ਲੱਗੀ ਆ ਜਾਂ ਹੱਡੀ 'ਚ ਲੱਗੀ ਆ ਮਾਸ 'ਚ ਲੱਗੀ ਆ ਉੱਥੇ ਐਕਸ-ਰਾ ਹੋ ਗਏ ਕਲੀਅਰ ਹੋ ਜੂਗਾ ਹੁਣ ਅੱਗੇ ਦੀ ਕਾਰਵਾਈ ਕੀ ਚਾਹੁੰਦੇ ਹੋ ਤੁਸੀਂ ਅੱਗੇ ਦੀ ਤੇ ਅਸੀਂ ਟਰਾਲੀਆਂ ਭਰ ਕੇ ਖੜਾ ਰੀਆਂ ਜੀ ਇਤਰਾ ਹੀ ਖੜੀਆਂ ਰਹਿਣਗੀਆਂ ਜਦ ਤੱਕ ਆਪਾਂ ਨੂੰ ਪਤਾ ਨਹੀਂ ਲੱਗਦਾ ਇਨਸਾਫ ਨਹੀਂ ਮਿਲਦਾ ਸ਼ਕੀਨਾ ਤੁਹਾਡਾ ਫਿਰ ਮੇਰਾ ਨਾਮ ਡਾਕਟਰ ਜਸਪ੍ਰੀਤ ਕੁਮਾਰ ਜੀ ਸਿਗਨਲ ਹਸਪੀਟਲ ਵਿੱਚ ਇੰਚਾਰਜ ਮੈਂ ਜਰ ਇੱਥੇ ਪੋਸਟਿਡ ਹਾਂ ਸੀਐਚਸੀ ਫਕੂ ਟਿੰਗੇ ਵਿਖੇ ਐਸਐਮ ਮੈਡੀਕਲ ਅਫਸਰ ਜਿਹੜੇ ਬੰਦੇ ਦੇ ਆਪਣੇ ਗੋਲੀ ਲੱਗੀ ਆ ਜੀ ਉਹ ਕੀ ਨਾਮ ਉਹਨਾਂ ਦਾ ਤੇ ਕਦੋਂ ਲੈ ਕੇ ਆਏ ਤੇ ਕੀ ਕਾਰਨ ਸਰ ਪੇਸ਼ੈਂਟ ਦਾ ਨਾਮ ਹੈ ਜਗਜੀਤ ਸਿੰਘ 32 ਸਾਲ ਉਮਰ ਹੈ ਪੇਸ਼ੈਂਟ ਦੀ ਤੇ ਉਹਨਾਂ ਨੂੰ ਕੁਛ ਪਿੰਡ ਦੇ ਵਾਸੀ ਤੇ ਉਹਨਾਂ ਦੇ ਨਾਲ ਦੇ ਬੰਦੇ ਸੀਗੇ ਜਿਹੜੇ ਉਹ ਲਗਭਗ 11:20 ਮਿੰਟ ਤੇ ਲੈ ਕੇ ਆਏ ਸਵੇਰਿਆਂ ਮੇਰੇ ਕੋਲ ਜਦੋਂ ਪੇਸ਼ੈਂਟ ਨੂੰ ਲੈ ਕੇ ਆਏ ਨੇ ਤੇ ਪੇਸ਼ੈਂਟ ਦੇ ਸੱਜੀ ਲੱਤ ਦੇ ਗਿੱਟੇ ਵਾਲੀ ਜਗ੍ਹਾ ਤੇ ਬਲੀਡਿੰਗ ਕਾਫੀ ਜ਼ਿਆਦਾ ਸੀ ਖੂਨ ਵਗ ਰਿਹਾ ਸੀ ਸੋ ਅਸੀਂ ਫਿਰ ਉਹਨੂੰ ਆਵਦੇ ਨੂੰ ਫਰਸਟ ایڈ ਦਿੱਤੀ ਉਹਦਾ ਬਲੱਡ ਕੰਟਰੋਲ ਕੀਤਾ ਤੇ ਹੁਣ ਉਹਦੀ ਬੰਦੀ ਕਰ ਲਈ ਕਰਿਆ ਜੀ ਐਮਐਲਸੀ ਰਜਿਸਟਰ ਕਰ ਦਿੱਤੀ ਗਈ ਹੈ ਤੇ ਸਿਵਲ ਹਸਪੀਟਲ ਕਪੂਸਲਾ ਦੇਖੇ ਰੈਫਰ ਕੀਤਾ ਗਿਆ ਜੀ ਸਾਰੇ ਗੋਲੀ ਲੱਗੀ ਹੈ ਕਿ ਕੀ ਕਰਨ ਸਰ ਗਨ ਸ਼ਾਟ ਲੱਗ ਰਿਹਾ ਜੀ ਚਰਕਨ ਸ਼ਾਟ ਲੱਗਿਆ ਹਾਂ ਜੀ ਕੋਈ ਆਪਣਾ ਵਿਚਾ ਰੌਂਡ ਵੀ ਸੀਗਾ ਕਿ ਵੈਸੇ ਹੀ ਮਤਲਬ ਜਿਹੜੇ ਕੰਮ ਕਰਨ ਕੇ ਵਜੇ ਸਰ ਫੌਰਨ ਆਓ ਆਪਾਂ ਕੁਝ ਵੀ ਸ਼ੋਰ ਨਹੀਂ ਕਹਿ ਸਕਦੇ ਇੰਜਰੀ ਹੈ ਮੂੜ ਹੈਗਾ ਬਲੀਡਿੰਗ ਆਫ ਕਾਫੀ ਸੀਗੀ ਸੋ ਜਿੰਨਾ ਕਰਕੇ ਮੈਂ opinion ਲੈ ਰਿਆ ਕਬੂਟਾ ਤੋਂ ਕਿ ਇੱਕ रेफर ਹੋ ਜਾਏਗਾ ਇੱਕ ਵਾਰ ਕੋ opinion ਆ ਜਾਏਗੀ ਫਿਰ ਉਹ ਕਲੀਅਰ ਹੋ ਜਾਏਗਾ ਸਰ ਠੀਕ ਹੈ ਹਾਂਜੀ ਸਰ ਥੈਂਕ ਯੂ ਅੱਜ ਬਾਅਦ ਨੂੰ ਪਤਾ ਲੱਗਿਆ ਸੀ ਕਰੀਬ 11:30 ਵਜੇ ਜੀ ਬਿੰਦ ਫਤੂਟਿੰਗ ਦੇ ਪਸੀਆਂ ਵੱਲੋਂ ਹਰ ਪ੍ਰਭਾਵਿਤ ਏਰੀਆ ਜਿਹੜਾ ਬਾਗਪੁਰ ਉਸ ਏਰੀਆ ਦੇ ਵਿੱਚ ਮਿੱਟੀ ਦੀਆਂ ਟਰਾਲੀਆਂ ਲੈ ਕੇ ਜਾ ਰਹੇ ਸੀ ਸੰਤ ਇਥੋਂ ਜਿਵੇਂ ਫਤੂਟਿੰਗ ਤੋਂ ਟਰਾਲੀ ਲੋਡ ਕੀਤੀ ਕਿਤੇ ਇੱਕ ਘਾਰਸਵਾਰ ਦੇ ਨਾਲ ਕੋਈ મતਫੇਦ ਹੋ ਗਿਆ ਜਿਸ ਦੇ ਬਦਲੋਂ ਫਾਇਰ ਕੀਤਾ ਗਿਆ ਜੋ ਇੱਕ ਫਾਇਰ ਜਿਹੜਾ ਜਗਜੀਤ ਸਿੰਘ ਪੁੱਤਰ ਨਤਸ ਸਿੰਘ ਵਾਸੀ ਫਤੂਟਿੰਗਾ ਦੇ ਲੱਕ ਦੇ ਵਿੱਚ ਗਿੱਟੇ ਦੇ ਪਰ ਲੱਗਿਆ ਜਿਸ ਬੰਦੀ ਭੰਦੀ ਕਾਰਵਾਈ ਕਰਨ ਵਾਸਤੇ ਗਿਆ ਮੈਂ ਤੇ ਮੇਰੇ ਐਸਐਚਓ ਕੇ ਸ਼ਿਵਲਾ ਸਰ ਹਾਜ਼ਰ ਹੈ ਤੇ ਜਿਹੜੇ ਬੰਦੇ ਵੱਲੋਂ ਫਾਈਲ ਚ ਲਾਇਆ ਗਿਆ ਉਹਦਾ ਕੁਝ ਮੜਾ ਮੋਟਾ ਹਾਂਜੀ ਉਹਦੀ ਗੱਡੀ ਦਾ ਸਮੂਹ ਪਤਾ ਲੱਗ ਗਿਆ ਜੀ ਅਸੀਂ ਜਲਦੀ ਉਹਨੂੰ ਟੈਸਟ ਕਰ ਲਾਂਗੇ ਅਸੀਂ ਕਰ ਸਕਦੇ ਹਾਂ